ਦੋਸਤੋ, ਲੰਬੇ ਸਮੇਂ ਤੋਂ ਮੇਰੇ ਤੁਹਾਡੇ ਵਰਗੇ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨੇ ਕਿ ਪੰਜਾਬ ਅੱਗੇ ਨਹੀਂ ਵੱਧ ਪਾ ਰਿਹਾ। ਪੰਜਾਬ ਜਿਹੜਾ ਕਿ ਕਦੇ ਖੁਸ਼ਹਾਲ ਸੂਬਿਆਂ ਦੀ ਲਿਸਟ ਦੇ ਵਿੱਚ ਹੁੰਦਾ ਸੀ, ਅੱਜ ਉਹ ਲਿਸਟ ਦੇ ਵਿੱਚੋਂ ਬਹੁਤ ਹੇਠਾਂ ਆ ਰਿਹਾ। ਤੇ ਪੰਜਾਬ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਜਦੋਂ ਪਲੱਸ 2 ਕਰਦੇ ਨੇ, ਹੁਣ ਤਾਂ 10ਵੀਂ ਵੀ ਜਦੋਂ ਕਰਦੇ ਨੇ, ਤੇ ਆਪਣਾ ਬਿਹਤਰ ਭਵਿੱਖ ਦੇਖਣ ਦੇ ਲਈ ਉਹ ਬਾਹਰ ਵੱਲ ਬੰਨੀ ਵੇਖਦੇ ਨੇ, ਵੈਸਟ ਵੱਲ ਨੂੰ ਦੇਖਦੇ ਨੇ ਕਿ ਅਸੀਂ ਪੰਜਾਬ ਦੀ ਧਰਤੀ, ਜਿਹਦੇ ਬਾਬਤ ਸਾਡੇ ਹੁਣ ਦੇ ਮੁੱਖ ਮੰਤਰੀ ਜਾਂ ਸਾਰੇ ਜਿੰਨੇ ਵੀ ਸਾਡੇ ਮੰਤਰੀ ਸੰਤਰੀ ਆ, ਇਹ ਗੱਲ ਕਹਿੰਦੇ ਨੇ ਕਿ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ, ਡੈਫੀਨਿਟਲੀ ਇਹਦੇ ਵਿੱਚ ਸ਼ੱਕ ਵੀ ਕੋਈ ਨਹੀਂ, ਤੇ ਫਿਰ ਵੀ ਸਾਡੇ ਨੌਜਵਾਨ, ਸਾਡੇ ਲੋਕਾਂ ਨੂੰ ਪੰਜਾਬ ਛੱਡ ਕੇ ਬਾਹਰ ਜਾਣਾ ਪੈਂਦਾ। ਮਤਲਬ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਖੇਤੀਬਾੜੀ ਦੀ ਇਸ਼ੂ ਹੈਗਾ ਆ, ਪੰਜਾਬ ਦੇ ਅੰਦਰ ਪੰਜਾਬ ਪੁਲਿਸ ਦੇ ਵਿੱਚ ਰਿਫਾਰਮਸ ਦੀ ਜ਼ਰੂਰਤ ਆ, ਤੇ ਡਰੱਗਸ ਦੇ ਨਾਲ ਕਿੰਨੇ ਮਸਲੇ ਨੇ ਜਿਨ੍ਹਾਂ ਦੇ ਮੈਂ ਇੱਥੇ ਆਪਾਂ ਗਿਣਾਉਣ ਲੱਗ ਪਈਏ ਤਾਂ ਸਾਰੀ ਦਿਹਾੜੀ ਲੰਘ ਜਾਣੀ ਆ। ਪਰ ਕਦੇ ਸੋਚਿਆ ਕਿ ਇਹ ਮਸਲੇ ਹੱਲ ਕਿਉਂ ਨਹੀਂ ਹੁੰਦੇ? ਕਿਉਂਕਿ ਸਾਡੇ ਜ਼ਿਆਦਾਤਰ ਜਿਹੜੇ ਪੋਲੀਟੀਸ਼ੀਅਨ ਆ, ਜ਼ਿਆਦਾਤਰ ਜਿਹੜੇ ਲੋਕ ਹੈਲਮ ਆਫ the affairs ਆ, ਉਹਨਾਂ ਦੀ ਕਮਿਟਮੈਂਟ ਹੀ ਹੈ ਨਹੀਂ। ਉਹ ਕਹਿੰਦੇ ਕੁਝ ਹੋਰ ਨੇ ਤੇ ਉਹ ਕਰਦੇ ਕੁਝ ਹੋਰ ਨੇ। ਹੁਣ ਤੁਸੀਂ ਦੇਖੋ ਭਾਜਪਾ ਆ, ਹੁਣ ਚਲੋ ਇੱਕ ਤਾਂ ਭਾਜਪਾ ਦੀ ਆਪਣੀ ਜਿਹੜੀ ਨੀਤੀ ਆ ਲੈ ਕੇ ਇੰਡੀਆ ਨੂੰ ਲੈ ਕੇ ਹਿੰਦੂ ਰਾਸ਼ਟਰ ਵਾਲੀ ਜਾਂ ਜੋ ਵੀ ਆ, ਉਹ ਆਪਾਂ ਇੱਕ ਪਾਸੇ ਵੀ ਰੱਖ ਲਈਏ। ਵੈਸੇ ਡੈਮੋਕ੍ਰੈਟਿਕ ਨੋਰਮਸ ਦੇ ਵਿੱਚ ਹਰੇਕ ਪਾਰਟੀ ਨੂੰ ਚੋਣਾਂ ਲੜਨ ਦਾ ਤੇ ਸਰਕਾਰ ਬਣਾਉਣ ਦਾ ਹੱਕ ਹੁੰਦਾ, ਜੋ ਕਿ ਆਪਾਂ ਕਹਿੰਦੇ ਕਿ ਭਾਜਪਾ ਨੂੰ ਵੀ ਪੰਜਾਬ ਦੇ ਵਿੱਚ ਹੈਗਾ। ਪਰ ਹੁਣ ਤੁਸੀਂ ਦੇਖੋ ਕਿ ਜਿਹੜੀ ਭਾਜਪਾ ਨੇ ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਕਿਸਾਨਾਂ ਦੇ ਉੱਤੇ ਹਰ ਕਿਸਮ ਦਾ ਉਹਨਾਂ ਨੇ ਤਸ਼ੱਦਦ ਵੀ ਕੀਤਾ। ਜਦੋਂ ਉਹ ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲਿਆ ਗਿਆ, ਪਹਿਲਾਂ ਤੁਹਾਨੂੰ ਪਤਾ ਕਿੰਨਾ ਲੰਬਾ ਸਮਾਂ ਕਿਸਾਨਾਂ ਨੂੰ ਉੱਥੇ ਬਾਹਰ ਸੜਕਾਂ ਤੇ ਬੈਠ ਕੇ ਸੜਕਾਂ ਤੇ ਬੈਠਣ ਲਈ ਮਜਬੂਰ ਹੋਣਾ ਪਿਆ। ਤੇ ਭਾਜਪਾ ਨੇ ਕਹਿ ਲਓ ਕਿ ਸਾਨੂੰ ਨਜ਼ਰ ਆਉਂਦਾ ਕਿ ਭਾਜਪਾ ਦਾ ਕਿਸਾਨਾਂ ਦੇ ਨਾਲ ਕਿੰਨਾ ਕੁ ਪਿਆਰ ਆ, ਖਾਸ ਕਰਕੇ ਪੰਜਾਬ ਅਤੇ ਹਰਿਆਣੇ ਦੇ ਜਿਹੜੇ ਕਿਸਾਨ ਆ ਉਹਨਾਂ ਦੇ ਨਾਲ ਕਿੰਨਾ ਕੁ ਪਿਆਰ ਆ। ਤੇ ਤੁਸੀਂ ਦੇਖੋ ਕਿ ਜਦੋਂ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਲੰਘੇ ਹਫ਼ਤੇ ਜਦੋਂ ਕਿਸਾਨਾਂ ਨੂੰ ਖਦੇੜਿਆ ਉੱਥੋਂ ਧੱਕੇ ਦੇ ਨਾਲ, ਸ਼ੰਭੂ ਤੇ ਖਨੌਰੀ ਬਾਰਡਰ ਖਾਲੀ ਕਰਵਾਇਆ, ਤੇ ravneet bittu ਆ ਕੇ ਕਹਿੰਦਾ ਵੀ ਇਹ ਤਾਂ ਬੜਾ ਗਲਤ ਕੀਤਾ ਤੁਸੀਂ। ਸਾਰਿਆਂ ਨੂੰ ਪਤਾ ਕਿ ਉਹ ਜ਼ਬਾਨੀ ਜਮ੍ਹਾਂ ਖਰਚਿਆ, ਉਹ ਲੋਕ ਦਿਖਾਵਾ ਕੀਤਾ ਜਾ ਰਿਹਾ। ਹੁਣ ਤੁਸੀਂ ਖੁਦ ਸੋਚੋ ਕਿ ਜਿਹੜੇ ਲੋਕ ਸਿਰਫ ਤੇ ਸਿਰਫ ਲੋਕ ਦਿਖਾਵਾ ਕਰਦੇ ਨੇ, ਉਹਨਾਂ ਦੀ ਕੀ ਕਮਿਟਮੈਂਟ ਹੋਣੀ ਹੈ ਕਿਸੇ ਕਾਜ਼ ਪ੍ਰਤੀ, ਤੇ ਉਹਨੀ ਸਰਕਾਰ ਦੇ ਵਿੱਚ ਆ ਕੇ ਕੀ ਕੋਈ ਉੱਦਾਂ ਦਾ ਕੰਮ ਕਰਨਾ ਜਿਹੜਾ ਕਿ ਪੰਜਾਬ ਨੂੰ ਜਾਂ ਕਿਸੇ ਵੀ ਸਟੇਟ ਨੂੰ ਅੱਗੇ ਲਿਜਾਣ ਬਾਰੇ। ਉਹਨਾਂ ਨੇ ਤਾਂ ਇਹੀ ਸੋਚਣਾ ਕਿ ਚਲੋ ਜੀ ਟਾਈਮ ਪਾਸ ਕਰ ਲਿਆ, ਅਗਲੀਆਂ ਚੋਣਾਂ ਬਾਰੇ ਸੋਚੋ। ਇਸੇ ਕਰਕੇ ਕਿਹਾ ਜਾਂਦਾ ਨਾ ਵੀ ਜਿਹੜੇ ਰਾਜਨੇਤਾ ਹੁੰਦੇ ਆ ਉਹ ਅਗਲੀਆਂ ਚੋਣਾਂ ਬਾਰੇ ਸੋਚਦੇ ਆ, ਤੇ ਜਿਹਨੂੰ ਇਹ ਹੁੰਦਾ ਕਿ ਮੇਰੀ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਆ ਉਹ ਖੁਸ਼ੀ ਖੁਸ਼ਹਾਲ ਇੱਥੇ ਬਸਣ, ਉਹਨੂੰ ਸਟੇਟਸਮੈਨ ਕਿਹਾ ਜਾਂਦਾ। ਸੋ ਪੰਜਾਬ ਦੀ ਜਿਹੜੀ ਬਦਕਿਸਮਤੀ ਤਾਂ ਇਹ ਆ ਕਿ ਹਜੇ ਤੱਕ ਤਾਂ ਅਸੀਂ ਉਸ ਤਰੀਕੇ ਦਾ ਕੋਈ ਸਟੇਟਸਮੈਨ ਪੈਦਾ ਨਹੀਂ ਕਰ ਪਾਏ। ਤੇ ਬਾਕੀ ਤੁਸੀਂ ਦੇਖੋ ਸਾਰੀਆਂ ਜਮਾਤਾਂ ਦਾ ਇਹੀ ਹਾਲ ਆ। ਹੁਣ ਦੇਖੋ ਸਰਦਾਰ ਭਗਵੰਤ ਸਿੰਘ ਮਾਨ, ਕਿਆ ਹੀ ਬਾਤਾਂ, ਤੇਰੀ ਕੁਰਬਾਨੀ ਦਾ ਭਗਤ ਸਿਆਂ ਕੌਡੀ ਮੁੱਲ ਨਹੀਂ ਪਾਇਆ। 23 march ਅੱਜ ਦੇ ਦਿਨ bhagat Singh ਦੀ ਸ਼ਹੀਦੀ ਨੂੰ ਸਮਰਪਿਤ ਇੱਕ ਸਪੀਚ ਕਰ ਰਹੇ ਨੇ ਆਪਣੇ ਭਗਵੰਤ ਸਿੰਘ ਮਾਨ ਹੁਣੀ। ਬੜੀਆਂ ਖੂਬਸੂਰਤ ਗੱਲਾਂ ਕੀਤੀਆਂ। ਵੈਸੇ ਮੈਂ ਇਹ ਤੁਸੀਂ ਦੇਖੋ, ਇਹ ਤਾਂ ਚਲੋ ਇੱਕ ਵੱਡੀ ਗੱਲ ਹੋ ਜਾਣੀ ਆ ਨਾ, ਵੈਸੇ ਵੀ ਇਹ ਤੋਂ ਤੁਹਾਨੂੰ ਨਾ ਲੋਕਾਂ ਦਾ ਪਤਾ ਲੱਗਦਾ ਕਿ ਤੁਹਾਡੀ ਸੋਚ ਕੀ ਆ। ਭਗਵੰਤ ਸਿੰਘ ਮਾਨ ਨੇ ਅੱਜ ਆਪਣੀ ਸਪੀਚ ਸ਼ੁਰੂ ਕੀਤੀ ਕਿ ਦੇਖੋ ਜੀ, ਇਸ ਜਿਹੜੇ bhagat Singh ਆ, ਸਾਰੇ ਸ਼ਹੀਦ ਸਾਰਿਆਂ ਦੇ ਸਾਂਝੇ ਆ, ਰਾਈਟਲੀ ਸੋ, ਸਹੀ ਗੱਲ ਹੈ। ਤੇ ਮੈਂ ਨਾ ਕੋਈ ਰਾਜਨੀਤੀ ਵਾਲੀ ਗੱਲ ਨਹੀਂ ਕਰਨੀ ਕਿਉਂਕਿ ਇੱਥੇ ਤਾਂ ਸਾਰੀਆਂ ਪਾਰਟੀਆਂ ਦੇ ਲੋਕ ਆਏ ਹੋਣੇ ਆ। ਗੱਲ ਵੀ ਸਹੀ ਆ। ਭਗਵੰਤ ਸਿੰਘ ਮਾਨ ਨੇ ਇਹ ਕਹਿ ਕੇ ਬਾਕੀ ਸਾਰੀਆਂ ਗੱਲਾਂ ਹੀ ਰਾਜਨੀਤੀ ਵਾਲੀਆਂ ਕੀਤੀਆਂ ਤੇ ਉਹਨਾਂ ਨੇ ਆਪੋਜੀਸ਼ਨ ਪਾਰਟੀਆਂ ਦਾ ਛੱਡਿਆ ਕੱਖ ਨਹੀਂ। ਕਹਿੰਦੇ ਵੀ ਅੱਛਾ, bhagat Singh ਨੇ ਜਦੋਂ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ, ਕਿਉਂ ਸਿੱਟਿਆ ਸੀ? ਕਿ ਬੋਲੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ। ਮਾਨ ਸਾਹਿਬ, ਅੱਜ ਸੰਗਰੂਰ, ਜਿੱਥੇ ਕਿ ਤੁਸੀਂ ਹੈ ਵੀ ਨਹੀਂ, ਇੱਕ ਸਿਰਫ ਤੇ ਸਿਰਫ ਦੱਸਣ ਦੇ ਲਈ, ਆਪਣਾ ਵਿਰੋਧ ਜ਼ਾਹਿਰ ਕਰਨ ਦੇ ਲਈ ਜਿਹੜੀਆਂ ਟੀਚਿੰਗ ਯੂਨੀਅਨਸ ਆ, ਅਧਿਆਪਕਾਂ ਦੀਆਂ ਜਥੇਬੰਦੀਆਂ ਆ, ਉਹ ਤੁਹਾਡੇ ਉੱਥੇ ਸੰਗਰੂਰ ਜਿਹੜੀਆਂ ਪਹੁੰਚੀਆਂ ਨੇ ਤੇ ਉਹਨਾਂ ਨੂੰ ਉੱਥੇ ਪ੍ਰੋਟੈਸਟ ਕਰਦੇ ਆ ਪੁਲਿਸ ਕਿਸ ਤਰੀਕੇ ਨਾਲ ਪੇਸ਼ ਆ ਰਹੀ ਆ, ਤੁਸੀਂ ਮਾੜਾ ਜਿਹਾ ਖਬਰਾਂ ਵੇਖ ਲਓ। ਤੇ ਤੁਸੀਂ ਪਹਿਲਾਂ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਕੀ ਕਹਿੰਦੇ ਹੁੰਦੇ ਸੀ ਕਿ ਜੇਕਰ ਕਿਸੇ ਦੇ ਰਾਜ ਦੇ ਵਿੱਚ ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਆ ਤੇ ਉਹਨਾਂ ਨੂੰ ਆਟਾ ਚੱਕੀ ਖੋਲ੍ਹ ਲੈਣੀ ਚਾਹੀਦੀ ਆ, ਜੇਕਰ ਕਿਸੇ ਨੂੰ ਸਿਕਿਉਰਿਟੀ ਲੈਣੀ ਪੈਂਦੀ ਆ ਤੇ ਉਹਨਾਂ ਨੂੰ ਕੋਈ ਗੋਲ ਗੱਪਿਆਂ ਦੀ ਰੇਹੜੀ ਲਾ ਲੈਣੀ ਚਾਹੀਦੀ ਆ, ਤੁਸੀਂ ਰਾਜਨੀਤੀ ਵਾਲਾ ਕੰਮ ਨਾ ਕਰੋ। ਤੇ ਹੁਣ ਕੀ ਸਾਡੇ ਸਾਹਮਣੇ ਨਜ਼ਰ ਆ ਰਿਹਾ? ਰਹੀ ਗੱਲ ਕਿਸਾਨਾਂ ਦੀ, ਇਹ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਪੁਰਾਣੀਆਂ ਹਿਸਟਰੀਆਂ ਵੀ ਤੁਸੀਂ ਕੱਢ ਲਓ, ਬਹੁਤ ਲੰਬਾ ਸਮਾਂ ਵਾਈਕਿੰਗਸ ਤੱਕ ਵੀ ਚਲੇ ਜਾਈਏ ਨਾ, ਤੇ ਜਿਨ੍ਹਾਂ ਸੱਜਣਾ ਨੇ, ਜਿਨ੍ਹਾਂ ਨੇ ਵੀ ਵਾਈਕਿੰਗਸ ਦੀ ਸਟੋਰੀ ਤੋਂ ਜਿਹੜੇ ਜਾਣੂ ਨੇ ਜਾਂ ਜਿਨ੍ਹਾਂ ਨੇ ਵੇਖਿਆ, ਉਹਨਾਂ ਸਮਿਆਂ ਦੇ ਵਿੱਚ ਵੀ ਨਾ ਜਦੋਂ ਦੋ ਰਾਜਿਆਂ ਦੀ ਲੜਾਈ ਹੁੰਦੀ ਹੁੰਦੀ ਸੀ, ਮੋਸਟਲੀ ਇਹ ਜਿਹੜੇ ਸਕੈਂਡੀਨੇਵੀਅਨ ਕੰਟਰੀਜ਼ ਦੇ ਵਿੱਚੋਂ ਇੱਧਰ ਯੂਕੇ ਫਰਾਂਸ ਦੇ ਉੱਤੇ ਜਿਹੜੇ ਵਾਈਕਿੰਗਸ ਹੁੰਦੇ ਸੀ, ਅਟੈਕ ਕਰਨ ਆਉਂਦੇ ਸੀ ਨਾ, ਹਮਲਾਵਰ ਹੋ ਕੇ ਆਉਂਦੇ ਸੀ, ਕਿੰਗ ਰੈਗਨਰ ਵਰਗੇ ਹਮਲਾਵਰ ਹੋ ਕੇ ਆਉਂਦੇ ਸੀ, ਤਾਂ ਜਦੋਂ ਇੰਗਲੈਂਡ ਦਾ ਰਾਜਾ ਕਹਿੰਦਾ ਸੀ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਤੇ ਉਹ 5-7 ਜਾਣੇ ਮੇਨ ਲੀਡਰਸ਼ਿਪ ਦੋਨਾਂ ਧਿਰਾਂ ਦੀ ਇੱਕ ਥਾਂ ਤੇ ਜਾ ਕੇ ਗੱਲ ਕਰਦੀ ਸੀ, ਨਾ ਉਹ ਉਹਦੇ ਤੇ ਹਮਲਾ ਕਰਦਾ ਸੀ, ਨਾ ਉਹ ਉਹਦੇ ਤੇ ਹਮਲਾ ਕਰਦਾ ਸੀ। ਤੇ ਮਾਨ ਸਾਹਿਬ ਦੀ ਸਰਕਾਰ ਨੇ ਤਾਂ ਉਹ ਨੀਤੀ ਬਣਾਈ ਕਿ ਜਦੋਂ ਸਰਕਾਰ ਦੇ ਨਾਲ ਪੰਧੇਰ ਸਾਹਿਬ ਤੇ dallewal ਸਾਹਿਬ ਗੱਲ ਕਰਨ ਆਏ ਹੋਣਗੇ ਤੇ ਅਸੀਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਣਾ। ਤੇ ਇਹ ਤੋਂ ਵੀ ਤੁਹਾਡੀ ਕਮਿਟ, ਫਿਰ ਨਾਲ ਹੀ ਤੁਸੀਂ ਬਿਆਨ ਕੀ ਦਿੰਦੇ ਹੋ ਕਿ ਕਿਸਾਨਾਂ ਦੇ ਤਾਂ ਅਸੀਂ ਨਾਲ ਖੜੇ ਹਾਂ ਜੀ, ਕਿਸਾਨਾਂ ਦੀਆਂ ਮੰਗਾਂ ਦਿੱਲੀ ਦੇ ਨਾਲ ਸੰਬੰਧਿਤ ਆ ਤੇ ਪੰਜਾਬ ਦਾ ਰਾਹ ਰੁਕਦਾ। ਹੁਣ ਦੇਖੋ, ਮੈਂ ਬਾਰ-ਬਾਰ ਗੱਲਾਂ ਦੁਹਰਾਉਣ ਨੂੰ ਜੀ ਨਹੀਂ ਕਰਦਾ, ਪਰ ਫਿਰ ਗੱਲ ਤਾਂ ਉਹੀ ਆ ਨਾ ਕਿ ਤੁਸੀਂ ਕੀਤਾ ਕੀ ਆ ਹਰਿਆਣੇ ਤੋਂ ਉਹ ਰਾਹ ਖੁਲਵਾਉਣ ਦੇ ਲਈ। ਭਗਵੰਤ ਮਾਨ ਦਾ ਨਾਮ ਹਿਸਟਰੀ 'ਚ ਲਿਖਿਆ ਜਾਣਾ ਸੀ ਤੇ ਭਗਵੰਤ ਮਾਨ ਦੀ ਪੋਲਿਟਿਕਸ ਨੂੰ ਆਉਣ ਵਾਲੇ, ਜਿੱਦਾਂ ਮੋਦੀ ਸਾਹਿਬ ਬੈਠ ਗਏ ਨਾ ਉੱਥੇ ਚੌਂਕੜਾ ਮਾਰ ਕੇ ਨਹੀਂ ਹਿਲਦੇ ਦਿੱਲੀਓਂ, ਇਹਨਾਂ ਨੂੰ ਵੀ ਛੇਤੀ ਕਿਸੇ ਨੇ ਹਿਲਾ ਨਹੀਂ ਸੀ ਪਾਉਣਾ। ਇੱਕ ਵਾਰੀ ਇੱਕ ਇਦਾਂ ਦੀ ਸਿਆਸੀ ਲਹਿਰ ਸ਼ੁਰੂ ਕਰ ਦਿੰਦੇ ਤਾਂ।
ਹਰਿਆਣਾ ਹੁੰਦਾ ਕੌਣ ਆ ਪੰਜਾਬ ਦਾ ਰਾਹ ਰੋਕਣ ਵਾਲਾ? ਗੱਲਾਂ ਨਾਲ ਥੋੜ੍ਹੋ ਸੀ ਕਿ ਸ਼ੰਭੂ ਵਾਲਾ ਬਾਰਡਰ ਤੇ ਘੱਟ ਤਾਰਾਂ, ਇੱਕ ਵਾਰੀ ਦਿਖਾ ਦਿੰਦੇ ਉਹਨਾਂ ਨੂੰ ਵੀ ਠੀਕ ਆ ਭਾਈ, ਅਸੀਂ ਫਿਰ ਫਸਲ ਵੀ ਨਹੀਂ ਵੇਚਣੀ, ਅਸੀਂ ਇੱਧਰਲੇ ਪਾਸੇ ਜਿਹੜਾ ਬਾਘੇ ਵਾਲੇ ਪਾਸੇ ਫਸਲ ਬੀਜ ਲਵਾਂਗੇ ਜਿੱਥੇ ਘੱਟ ਤਾਰਾਂ ਨਾ। ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਬਾਘੇ ਵਾਲੇ ਪਾਸੇ ਘੱਟ ਤਾਰਾਂ, ਅਟਾਰੀ ਵਾਲੇ ਪਾਸੇ ਘੱਟ ਤਾਰਾਂ, ਹਰਿਆਣੇ ਵਾਲੇ ਪਾਸੇ ਜ਼ਿਆਦੇ ਆ, ਤਾਂ ਫਿਰ ਤੁਸੀਂ ਕਹਿੰਦੇ ਵੀ ਅਸੀਂ ਫਸਲ ਵੀ ਇੱਧਰ ਹੀ ਵੇਚਿਆ ਕਰਾਂਗੇ ਜੇ ਤੁਸੀਂ ਸਾਨੂੰ ਦਿੱਲੀ ਨਹੀਂ ਆਉਣ ਦੇਣਾ ਤਾਂ। ਦੇਖਦੇ ਕਿੱਦਾਂ ਨਾ ਤਾਰਾਂ ਖੋਲ੍ਹਦੇ ਉਹ। ਪਰ ਸਾਰਾ ਕੁਝ ਉਹੀ ਫਿਰ ਜਿਹੜੀ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਕਿ ਕਿਸੇ ਵੀ ਕੰਮ ਦੇ ਲਈ ਕਮਿਟਮੈਂਟ ਉਸ ਤਰੀਕੇ ਨਾਲ ਸਾਨੂੰ ਨਜ਼ਰ ਨਹੀਂ ਆਉਂਦੀ, ਸਿਰਫ ਜਿਹੜੀਆਂ ਗੱਲਾਂ ਬਾਤਾਂ ਦੇ ਵਿੱਚ ਵੱਡੇ ਵੱਡੇ ਬਿਆਨ। ਉਹ ਤਾਂ ਮੈਂ ਹੁਣ ਅੱਜ ਹੀ ਤੁਹਾਡੇ ਨਾਲ ਸਾਂਝਾ ਕਰ ਲਿਆ ਕਿ ਤੁਸੀਂ ਸਪੀਚ ਦੇ ਵਿੱਚ, ਅੱਜ ਦੀ ਗੱਲ ਹੈ, ਕੁਝ ਘੰਟੇ ਪਹਿਲਾਂ ਦੀ ਤੁਸੀਂ ਸਪੀਚ ਸੁਣ ਲਓ, ਭਗਵੰਤ ਸਿੰਘ ਮਾਨ ਦੇ ਅਫੀਸ਼ੀਅਲ YouTube channel ਤੇ ਪਈ ਆ, ਕਿ ਤੁਸੀਂ ਸਪੀਚ ਇਹ ਗੱਲ ਕਹਿ ਕੇ ਸ਼ੁਰੂ ਕਰਦੇ ਹੋ ਕਿ ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ, ਮੇਰੇ ਮੂਹਰੇ ਬੈਠੇ ਬੰਦੇ ਹਰੇਕ ਪਾਰਟੀ ਤੋਂ ਹੋ ਸਕਦੇ ਆ, ਤੇ ਤੁਹਾਡੀਆਂ ਗੱਲਾਂ ਸਾਰੀਆਂ ਹੀ ਰਾਜਨੀਤੀ ਵਾਲੀਆਂ ਆ। ਤੇ ਉੱਥੇ ਚਲੋ aam aadmi party ਨੇ ਆਹ ਕੀਤਾ ਤੇ ਜੇ ਕੀਤਾ ਤੇ ਉਹ ਕੀਤਾ, ਤੇ ਚਲੋ ਇਹਨਾਂ ਦੇ ਹੁਣ ਸਿਸੋਦੀਆ ਸਾਹਿਬ ਵੀ ਆ ਗਏ ਨੇ। ਅੱਛਾ, ਆਹ ਬੜੀ ਗੱਲ ਚੱਲ ਰਹੀ ਹੈ ਜੀ ਕਿ ਇਹਨਾਂ ਨੇ ਕਿਸਾਨਾਂ ਦਾ ਜਿਹੜਾ ਮੋਰਚਾ ਇਹ ਧੱਕੇ ਨਾਲ ਉਠਾਏ ਨੇ ਖਨੌਰੀ ਤੇ ਸ਼ੰਭੂ ਵਾਲੇ, ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਦੇ ਲਈ ਹਟਵਾਏ ਨੇ। ਇਹਦੇ ਬਾਬਤ ਕੁਝ ਤੱਥ ਵੀ ਪੇਸ਼ ਕੀਤੇ ਜਾ ਰਹੇ ਨੇ ਤੇ ਹੋ ਵੀ ਸਕਦਾ, ਪਰ ਐਡੀ ਵੱਡੀ ਸਿਆਸੀ ਗਲਤੀ ਆ ਨਾ ਇਹਨਾਂ ਦੇ ਲਈ, ਇਹ ਤੁਸੀਂ ਯਾਦ ਰੱਖਿਓ ਮੇਰੀ ਗੱਲ। ਹੁਣ ਕਿਉਂਕਿ ਵਾਢੀਆਂ ਦਾ ਸਮਾਂ ਆ, ਹਜੇ ਕਿਸਾਨ ਉਸ ਤਰੀਕੇ ਨਾਲ ਕਹਿ ਲਓ ਕਿ ਨਹੀਂ ਆ ਸਕਦੇ, ਪਰ ਇਹਨਾਂ ਨੇ ਨਾ ਖੁਦ ਜਿਹੜਾ ਇਹ ਕਿਸਾਨਾਂ ਦਾ ਮੂੰਹ ਦਿੱਲੀ ਵੱਲ ਨੂੰ ਸੀ, ਭਗਵੰਤ ਸਿੰਘ ਮਾਨ ਨੇ ਖੁਦ ਘੁਮਾ ਕੇ ਚੰਡੀਗੜ੍ਹ ਵੱਲ ਨੂੰ ਕਰ ਲਿਆ। ਤੇ ਇਹ ਹਜੇ ਹੁਣ ਗਾਹਾਂ ਹੋਰ 2 ਸਾਲਾਂ ਨੂੰ ਵੋਟਾਂ ਨਹੀਂ ਮੰਗਣ ਜਾਣਾ ਪਿੰਡਾਂ ਦੇ ਵਿੱਚ। ਤੇ ਜਿਹੜੇ ਮਾਲਵੇ ਨੇ ਤੁਹਾਨੂੰ ਇੰਨੀਆਂ ਜ਼ਿਆਦਾ ਸੀਟਾਂ ਦੇ ਕੇ ਜਿਤਾਇਆ ਸੀ, ਜਿੰਨੀਆਂ ਜਿੰਨੀਆਂ ਵੀ ਹੈਗੀਆਂ, ਇਹਨਾਂ ਦਾ ਤਾਂ ਮੇਨ ਗੜ੍ਹ ਹੀ ਮਾਲਵਾ ਆ। ਤੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਕਿੱਦਾਂ ਗੱਲ ਕਰੋਗੇ? ਇਸ ਚੀਜ਼ ਦੀ ਕੀ ਤੁਸੀਂ ਉਹਨਾਂ ਨੂੰ ਆਰਗੂਮੈਂਟ ਪੇਸ਼ ਕਰੋਗੇ? ਠੀਕ ਹੈ, ਲੋਕੀ ਤੁਹਾਡੇ ਨਾਲ ਹੋਣਗੇ ਵੀ ਭਾਈ ਰਾਸਤੇ ਰੋਕਦੇ ਆ ਤਾਂ ਤੁਸੀਂ ਇਹਨਾਂ ਨੂੰ ਪਰੇ ਕਰਵਾ ਦਿਓ। ਤੇ ਤੁਸੀਂ ਜਿਹੜਾ ਹੁਣ ਖਬਰਾਂ ਉੱਥੋਂ ਆ ਰਹੀਆਂ ਨੇ ਕਿ ਭਾਈ ਉੱਥੇ ਲੋਕਾਂ ਦੇ ਟਰੈਕਟਰਾਂ ਦੇ ਵਿੱਚੋਂ ਜਿਹੜੀਆਂ ਉੱਥੇ ਨੁਕਸਾਨ ਹੋ ਗਿਆ, ਸਿਲੰਡਰਾਂ ਦਾ ਨੁਕਸਾਨ ਹੋ ਗਿਆ, ਕਿੰਨੀਆਂ ਇਸ ਤਰੀਕੇ ਦੀਆਂ ਗੱਲਾਂ ਆ ਰਹੀਆਂ ਨੇ। ਤੇ ਇਹ ਅੱਗੇ ਨਾ ਇੱਕ ਦਿਨ ਮੈਂ ਇਹ ਜਿਹੜਾ ਪੁਲਿਸ ਵਾਲਿਆਂ ਨੂੰ ਇਸ ਤਰੀਕੇ ਨਾਲ ਖੁੱਲ੍ਹਾ ਹੱਥ ਦੇਣਾ ਵੀ ਨਹੀਂ ਚਾਹੀਦਾ। ਮੈਂ ਕਿਸਾਨਾਂ ਵਾਲੀ ਗੱਲ ਤੁਹਾਡੇ ਨਾਲ ਇੱਕ ਹੋਰ ਕਰਨੀ ਆ, ਪਰ ਜੇਕਰ ਪਹਿਲਾਂ ਪੰਜਾਬ ਪੁਲਿਸ ਦੀ ਕਰੀਏ, ਜਦੋਂ ਨਸ਼ੇ ਵਾਲਿਆਂ ਦੇ ਖਿਲਾਫ ਇਹਨਾਂ ਨੇ ਕਿਹਾ ਜੀ ਉਹ ਇਹ ਤਾਂ ਜੀ ਇਹ ਆਪਣੇ ਜਿਹੜੇ ਪੰਜਾਬ ਪੁਲਿਸ ਦੇ ਜਦੋਂ ਆਹ ਘਰ ਤੋੜਨ ਦੀ ਗੱਲ ਚੱਲੀ ਨਾ ਬੁਲਡੋਜ਼ਰ ਕਲਚਰ ਦੀ, ਤੇ ਮੈਂ ਕਿਹਾ ਤੇ ਮੈਨੂੰ ਕਿਸੇ ਨੇ ਸੱਜਣ ਨੇ ਉੱਥੇ ਰੇਡੀਓ ਤੇ ਕਹਿੰਦਾ ਯਾਰ ਤੁਸੀਂ ਬੜੇ ਕਮਾਲ ਦੇ ਬੰਦੇ ਹੋ ਜੀ, ਪਹਿਲਾਂ ਤੁਸੀਂ ਕਹਿੰਦੇ ਹੋ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਨਸ਼ਾ ਵੇਚਣ ਵਾਲਿਆਂ ਦੇ ਉੱਤੇ, ਤੇ ਹੁਣ ਤੁਸੀਂ ਜੇਕਰ ਉਹਨਾਂ ਦੇ ਘਰ ਢਾਏ ਜਾ ਰਹੇ ਨੇ ਤਾਂ ਤੁਹਾਨੂੰ ਤਕਲੀਫ ਹੋ ਗਈ। ਮੈਂ ਕਿਹਾ ਤਕਲੀਫ ਹੋਣ ਦੀ ਗੱਲ ਨਹੀਂ, ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣਾ ਚਾਹੀਦਾ। ਕਿਸੇ ਵੀ ਅਦਾਰੇ ਨੂੰ ਇੰਨੀ ਜ਼ਿਆਦਾ ਤਾਕਤ ਨਹੀਂ ਦੇਣੀ ਚਾਹੀਦੀ, ਉਹਨੂੰ ਜਮਹੂਰੀ ਕਾਬੂ ਦੇ ਵਿੱਚ, ਡੈਮੋਕ੍ਰੈਟਿਕ ਕੰਟਰੋਲ ਦੇ ਵਿੱਚ ਹੀ ਰੱਖਣਾ ਚਾਹੀਦਾ। ਹੁਣ ਤੁਸੀਂ ਦੇਖੋ ਕਰਨਲ ਦੇ ਨਾਲ ਜਿਹੜਾ ਆਪਣੇ ਮਿਲਟਰੀ ਦੇ ਨੇ, ਉਹਨਾਂ ਦੇ ਨਾਲ ਪਟਿਆਲੇ ਦੇ ਵਿੱਚ ਜੋ ਕੁਝ ਵੀ ਹੋਇਆ, ਹਾਲਾਂਕਿ ਚਲੋ ਉਹਦੀ ਹੁਣ ਜਾਂਚ ਹੋਣੀ ਆ, ਪਰ ਉਹ ਸਾਡੇ ਸਾਹਮਣੇ ਹੀ ਆ ਕੀ ਕੁਝ ਕਿੱਦਾਂ ਕੀਤਾ ਵੀ ਉਹ ਜਿਹੜਾ ਮੁੰਡੇ ਦਾ ਇਹ ਦਾਅਵਾ ਆ, ਜਿਹੜੇ ਕਰਨਲ ਸਾਹਿਬ ਜਿਨ੍ਹਾਂ ਦੇ ਬੇਟੇ ਦੇ ਵੀ ਜਿਹੜੀਆਂ ਸੱਟਾਂ ਮਾਰੀਆਂ, ਉਹਦਾ ਇਹ ਕਲੇਮ ਆ ਕਿ ਉਹਨਾਂ ਨੇ ਕਿਹਾ ਕਿ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੇਖੀਂ ਕਿਤੇ ਇੱਕ ਹੋਰ ਨਾ ਕਰ ਦਈਏ।
ਇਹ ਤੁਸੀਂ ਕਿੱਦਾਂ ਕਿਸੇ ਵੀ ਜਮਹੂਰੀ ਮੁਲਕ ਦੇ ਵਿੱਚ ਇਹ ਇੱਦਾਂ ਦੀ ਭਾਸ਼ਾ ਤੁਸੀਂ ਕਿੱਦਾਂ ਐਕਸੈਪਟ ਕਰ ਸਕਦੇ ਹੋ ਜਾਂ ਕਿੱਦਾਂ ਕਿਸੇ ਨੂੰ ਬੋਲਣ ਦੀ ਇਜਾਜ਼ਤ ਦੇ ਸਕਦੇ ਹੋ? ਇੱਦਾਂ ਹੀ ਫਿਰ ਜਦੋਂ ਤੁਸੀਂ ਬਹੁਤ ਜ਼ਿਆਦਾ ਤਾਕਤ ਤੁਹਾਡੇ ਕੋਲ ਆ ਜਾਂਦੀ ਆ, ਤੇ ਫਿਰ ਅਸੀਂ ਦੇਖਿਆ 90ਵਿਆਂ ਦੇ ਦੌਰ ਦੇ ਵਿੱਚ ਕੀ ਹੋਇਆ। ਤੁਹਾਨੂੰ ਯਾਦ ਹੋਣਾ ਦੇਸ ਹੋਇਆ ਪਰਦੇਸ ਜਿਹੜੀ ਇੱਕ ਫਿਲਮ ਆਈ ਸੀ, ਉਹਦੇ ਵਿੱਚ ਉਹ ਗੁਰਦਾਸ maan ਸਾਹਿਬ ਦੇ ਸ਼ਾਇਦ ਫਾਦਰ ਲਾਅ ਬਣੇ ਨੇ, ਜਿਹੜੇ ਕਿ ਖੁਦ ਇੱਕ ਆਫੀਸਰ ਹੁੰਦੇ ਆ, ਪਰ ਉਹਨਾਂ ਦੀ ਆਫੀਸਰ ਦੀ ਵੀ ਨਹੀਂ ਸੁਣੀ ਜਾ ਰਹੀ, ਕਿਉਂਕਿ ਜਿਹੜੇ ਹੇਠਲੇ ਅਫਸਰ ਸੀ ਉਹਨਾਂ ਨੂੰ ਤਾਕਤਾਂ ਹੀ ਉੱਪਰੋਂ ਇੰਨੀਆਂ ਦੇ ਦਿੱਤੀਆਂ ਸੀ ਵੀ ਕਰੋ ਜੋ ਕਰਨਾ। ਤੇ ਸਟੇਟ ਤਾਂ ਸਾਡੇ ਸਟੇਟ ਤਾਂ ਜਿਹੜੀ ਤੁਰੀ ਫਿਰਦੀ ਸਟੇਟ ਤਾਂ ਸਾਨੂੰ ਪੁਲਿਸ 'ਚ ਨਜ਼ਰ ਆਉਂਦੀ ਆ ਨਾ, ਜਿਹਦੇ ਕੋਲ ਇੰਨੀ ਜ਼ਿਆਦਾ ਤਾਕਤ ਹੋਊਗੀ ਤੇ ਉਹ ਫਿਰ ਆਬਵੀਅਸਲੀ ਉਹਦਾ ਜੇਕਰ ਚਲੋ ਇੱਕ ਦੋ ਬੰਦੇ ਚੰਗੇ ਵੀ ਹੋ ਸਕਦੇ ਆ, ਪਰ ਉਹ ਦੋ ਚੰਗਿਆਂ ਤੋਂ ਬਾਅਦ ਕੋਈ ਇੱਕ ਵੀ ਮਾੜਾ ਆ ਗਿਆ ਤੇ ਉਹ ਉਸ ਤਾਕਤ ਦੀ ਕਿੰਨੀ ਜ਼ਿਆਦਾ ਦੁਰਵਰਤੋਂ ਕਰ ਸਕਦਾ। ਇਸੇ ਕਰਕੇ ਤਾਂ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਕਿ ਇੱਕ ਛੋਟਾ ਅਫਸਰ ਉਹ ਤੋਂ ਵੱਡਾ ਉੱਪਰ ਤੇ ਉੱਪਰ ਜਿਹੜੇ ਸਭ ਤੋਂ ਜਿਨ੍ਹਾਂ ਨੇ ਤਾਕਤ ਦੇਣੀ ਆ ਉਹ ਲੋਕਾਂ ਦੀਆਂ ਵੋਟਾਂ ਦੇ ਨਾਲ ਚੁਣ ਕੇ ਆਏ ਹੋਣ, ਤਾਂ ਕਿ ਲੋਕ ਉਹਨਾਂ ਨੂੰ ਅਕਾਊਂਟੇਬਲ ਬਣਾ ਸਕਣ। ਕਿਸਾਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿੰਨੀਆਂ ਵੀ ਕਿਸਾਨਾਂ ਨੇ ਮੀਟਿੰਗਾਂ ਕੀਤੀਆਂ ਸਾਰੀਆਂ ਪੁਲਿਸ ਆਫੀਸਰਾਂ ਦੇ ਨਾਲ, ਉਹਨਾਂ ਨੂੰ ਪਹਿਲਾਂ ਹੀ ਇਹ ਕਹਿਣਾ ਚਾਹੀਦਾ ਸੀ ਕਿ ਤੁਸੀਂ ਤਾਂ ਅਫਸਰ ਹੋ ਭਾਈ, ਤੁਹਾਡੀ ਤਾਂ ਡਿਊਟੀ ਅੱਜ ਕਿਤੇ ਕੱਲ੍ਹ ਨੂੰ ਕਿਤੇ, ਤੇ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਨਾ ਜਿਹੜੇ ਲੋਕਾਂ ਦੇ ਪ੍ਰਤੀ ਅਕਾਊਂਟੇਬਲ ਨੇ। ਅਸੀਂ ਕਿਉਂ ਕਿਸੇ ਵੀ ਅਫਸਰ ਦੇ ਨਾਲ ਗੱਲ ਕਰੀਏ? ਅਸੀਂ ਗੱਲ ਕਰਾਂਗੇ ਜਿਹੜੇ ਖੁੱਡੀਆਂ ਸਾਹਿਬ ਦੇ ਨਾਲ, ਜਿਨ੍ਹਾਂ ਨੂੰ ਲੰਬੀ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਤਾਂ ਕਿ ਕੱਲ੍ਹ ਨੂੰ ਜੇਕਰ ਖੁੱਡੀਆਂ ਸਾਹਿਬ ਆਪਣੀ ਗੱਲ ਤੋਂ ਮੁੱਕਰਦੇ ਨੇ ਤੇ ਲੰਬੀ ਦੇ ਜਿਹੜੇ ਲੋਕ ਆ ਉਹਨਾਂ ਨੂੰ ਅਕਾਊਂਟੇਬਲ ਬਣਾ ਸਕਣ। ਤੇ ਅੱਛਾ, ਇੱਕ ਗੱਲ ਹੋਰ ਵੀ ਆ ਜੀ, ਮੈਂ ਇੱਥੇ ਬਹੁਤ ਵਾਰ ਮੈਂ ਵੀ ਇਹ ਗੱਲ ਕਹੀ ਆ ਕਿ ਕਿਸੇ ਨੂੰ ਵੀ ਜਮਹੂਰੀਅਤ ਦੇ ਵਿੱਚ ਜਿੱਥੇ ਤੁਹਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੁੰਦਾ, ਉੱਥੇ ਦੂਸਰੇ ਲੋਕਾਂ ਦਾ ਉਸੇ ਸੜਕ ਤੇ ਚੱਲਣ ਦਾ ਵੀ ਹੱਕ ਆ। ਪਰ ਹਮੇਸ਼ਾ ਜਿਹੜੇ ਕਿਸਾਨ ਆ ਉਹ ਕੀ ਗੱਲ ਕਹਿੰਦੇ ਨੇ ਕਿ ਜੇਕਰ ਅਸੀਂ ਧਰਨੇ ਮੁਜ਼ਾਹਰੇ ਨਹੀਂ ਕਰਦੇ, ਸਰਕਾਰਾਂ ਸਾਡੀਆਂ ਗੱਲ ਨਹੀਂ ਸੁਣਦੀਆਂ, ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ। ਇਹਦਾ ਫੈਸਲਾ ਜੀ ਆ 3-4 ਹਫ਼ਤਿਆਂ 'ਚ ਹੋ ਜਾਣਾ। 4 ਮਈ ਜਿਹੜੀ ਤਰੀਕ ਦਿੱਤੀ ਸੀ, ਇਹ ਜਿਹੜੀ ਕੇਂਦਰ ਵਾਲੇ ਮੰਤਰੀਆਂ ਦੀ ਟੀਮ ਸੀ ਤੇ ਪੰਜਾਬ ਵਾਲਿਆਂ ਦੀ ਸੀ ਕਿ ਅਸੀਂ ਲੀਡਰਸ਼ਿਪ ਦੇ ਨਾਲ ਬੈਠ ਕੇ 4 ਮਈ ਨੂੰ ਦੁਬਾਰਾ ਗੱਲ ਕਰਨੀ ਆ। ਉਹ ਇਸੇ ਕਰਕੇ ਗੱਲ ਕਰਦੇ ਸੀ ਨਾ ਕਿ ਕਿਉਂਕਿ ਧਰਨਾ ਲਗਾਇਆ ਸੀ। ਭਗਵੰਤ ਸਿੰਘ ਮਾਨ ਉਦੋਂ ਮੀਟਿੰਗ 'ਚੋਂ ਉੱਠ ਕੇ ਚਲ ਗਏ ਜਦੋਂ ਉਗਰਾਹਾਂ ਸਾਹਿਬ ਨੇ ਇਹ ਗੱਲ ਕਹਿਤੀ ਕਿ ਭਾਈ ਮੀਟਿੰਗ ਤਾਂ ਤੁਸੀਂ ਸਾਨੂੰ ਤਾਂ ਦਿੱਤੀ ਆ ਕਿਉਂਕਿ ਅਸੀਂ ਧਰਨਾ ਲਾਉਣ ਦੀ ਗੱਲ ਕੀਤੀ ਸੀ। ਤਾਂ ਭਗਵੰਤ ਸਿੰਘ ਮਾਨ ਕਹਿੰਦਾ ਮੈਂ ਡਰਦਾ ਤੁਹਾਡੇ ਤੋਂ ਕਿ ਤੁਸੀਂ ਰਾਸਤੇ ਰੋਕਦੇ ਹੋ, ਤਾਂ ਮੈਂ ਤੁਹਾਡੇ ਤੋਂ ਡਰਦਾ, ਤੇ ਉਹ ਮੀਟਿੰਗ ਛੱਡ ਕੇ ਚਲੇ ਗਏ ਵੀ ਫਿਰ ਠੀਕ ਹੈ, ਤੁਸੀਂ ਮੈਨੂੰ ਡਰਾ ਹੀ ਲਓ ਜਾਂ ਜੋ ਵੀ ਉਹਨਾਂ ਨੇ ਕਿਹਾ ਵੀ ਧਰਨੇ ਕਰ ਲਓ ਜਾਂ ਮੁਜ਼ਾਹਰੇ ਕਰ ਲਓ। ਤੇ ਕਿਸਾਨ, ਜਿਵੇਂ ਕਿਹਾ ਕਿ ਕਿਸਾਨ ਹਮੇਸ਼ਾ ਇਹ ਕਹਿੰਦੇ ਨੇ ਕਿ ਜਦ ਤੱਕ ਅਸੀਂ ਧਰਨੇ ਮੁਜ਼ਾਹਰੇ ਨਹੀਂ ਕਰਦੇ, ਇਹਨਾਂ ਤੇ ਦਬਾਅ ਸਰਕਾਰ ਤੇ ਨਹੀਂ ਪੈਂਦਾ, ਇਹ ਸਾਡੇ ਨਾਲ ਗੱਲ ਨਹੀਂ ਕਰਦੇ। ਹੁਣ 4 ਮਈ ਨੂੰ ਫੈਸਲਾ ਹੋ ਜਾਣਾ ਜੀ, ਕਿਉਂਕਿ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਤਾਂ ਕਰਾਤੇ ਖਾਲੀ ਤੁਸੀਂ ਧੱਕੇ ਨਾਲ। ਤੇ ਹੁਣ ਜੇਕਰ ਸੱਚੀਓ ਡੈਮੋਕ੍ਰੈਟਿਕ ਸਰਕਾਰਾਂ ਆ, ਇਹ ਇਸ਼ੂ ਵੀ ਉੱਥੇ ਹੀ ਆ, ਕਿਸਾਨ ਲੀਡਰਸ਼ਿਪ ਵੀ ਉੱਥੇ ਹੀ ਆ, ਤੁਸੀਂ 4 ਮਈ ਨੂੰ ਸੱਦੋ ਉਹਨਾਂ ਨੂੰ। ਅਸੀਂ ਦੇਖਦੇ ਹਾਂ ਕਿ 4 ਮਈ ਨੂੰ ਕੀ ਕਿਸਾਨਾਂ ਨੂੰ ਸੱਦਿਆ ਜਾਂਦਾ, ਉਹਨਾਂ ਦੇ ਨਾਲ ਗੱਲ ਕੀਤੀ ਜਾਂਦੀ ਆ। ਤੇ ਜੇਕਰ ਤੁਸੀਂ ਗੱਲ ਕਰੋਗੇ ਤਾਂ ਫਿਰ ਲੋਕਾਂ ਨੂੰ ਲੱਗੂਗਾ ਵੀ ਠੀਕ ਆ ਭਾਈ, ਕਿਸਾਨ ਤਾਂ ਐਵੇਂ ਸੜਕਾਂ ਰੋਕਦੇ ਸੀ, ਦੇਖੋ ਸਰਕਾਰ ਤਾਂ ਕਿੰਨੀ ਚੰਗੀ ਆ, ਸਰਕਾਰ ਤਾਂ ਇਹਨਾਂ ਨਾਲ ਆ ਕੇ ਗੱਲ ਕਰਦੀ ਆ। ਗੱਲ ਤਾਂ ਤੁਸੀਂ ਕਰਦੇ ਹੀ ਨਹੀਂ ਕਿਸੇ ਦੇ ਨਾਲ। ਹੁਣ ਸੰਗਰੂਰ ਦੇ ਵਿੱਚ ਖਾਲੀ ਪਏ ਘਰ ਦੇ ਵਿੱਚ ਜਿੱਥੇ ਸੀਐਮ ਦੀ ਸੋ ਕਾਲਡ ਰਿਹਾਇਸ਼ ਆ, ਰਹਿੰਦੇ ਤਾਂ ਉਹ ਚੰਡੀਗੜ੍ਹ ਹੀ ਆ, ਉਹਦੇ ਸਾਹਮਣੇ ਵੀ ਜੇਕਰ ਤੁਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਹੋਣ ਦਿੰਦੇ ਤਾਂ ਫਿਰ ਕਿੱਧਰ ਨੂੰ ਸਥਿਤੀਆਂ ਜਾ ਰਹੀਆਂ। ਸੋ ਇਹ ਬਹੁਤ ਜ਼ਰੂਰੀ ਇਹ ਆ, ਜੇਕਰ ਜਿੱਦਾਂ ਅਸੀਂ ਕਹਿੰਦੇ ਕਿ ਪੰਜਾਬ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚ ਪੰਜਾਬ ਘਿਰਿਆ ਹੋਇਆ, Punjab, ਮੈਂ ਅੱਗੇ ਇੱਕ ਵਾਰ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਤਾਂ ਇੰਨੀਆਂ ਸਮੱਸਿਆਵਾਂ ਨੇ ਨਾ, ਕੋਈ ਵੀ ਬੰਦਾ ਜੇਕਰ ਕੰਮ ਕਰਨਾ ਚਾਹੇ ਤਾਂ ਉਹ ਤਾਂ ਵੈਸੇ ਹੀ 10-15 ਸਾਲ ਸਰਕਾਰ ਦੇ ਵਿੱਚ ਰਹਿ ਸਕਦਾ, ਪਰ ਜਿੱਦਾਂ ਦੇ ਲੱਲੇ ਭੱਬੇ ਕਰਕੇ aam aadmi party ਰਹਿਣ ਦੀ ਕੋਸ਼ਿਸ਼ ਦੇ ਵਿੱਚ ਹੈ ਨਾ, ਇਹਨਾਂ ਤੋਂ ਰਹਿ ਨਹੀਂ ਹੋਣਾ। ਤੇ ਜਿਹੜੇ ਲੋਕ ਬਹੁਤ ਸਾਰੀਆਂ, ਜਿਵੇਂ ਮੈਂ ਕਿਹਾ ਕਿ ਗੱਲਾਂ ਚੱਲ ਰਹੀਆਂ ਨੇ ਕਿ ਲੁਧਿਆਣੇ ਦੀ ਜਿਮਨੀ ਚੋਣ ਕਰਕੇ ਧਰਨਾ ਹਟਾਇਆ ਗਿਆ, ਬਹੁਤ ਪਹਿਲਾਂ ਤਾਂ ਇਹ ਜੇਕਰ ਇਦਾਂ ਇਹਨਾਂ ਨੇ ਕੀਤਾ ਤੇ ਬੜੀ ਹੀ ਸਿਆਸੀ ਤੌਰ ਤੇ ਬੜੀ ਹੀ ਬੇਵਕੂਫਾਨਾ ਕਦਮ ਆ। ਬਹੁਤ ਸਾਰੀਆਂ ਹੋਰ ਚੀਜ਼ਾਂ ਸੋਚ ਕੇ ਕੀਤਾ ਹੋਵੇ ਤਾਂ ਵੱਖਰੀ ਗੱਲ ਹੈ, ਕੱਲੀ ਜ਼ਿਮਨੀ ਚੋਣ ਕਰਕੇ, ਕਿਉਂਕਿ ਇੱਕ ਸੀਟ ਦੇ ਨਾਲ ਨਾ ਤਾਂ ਇਹਨਾਂ ਦੀ ਸਰਕਾਰ ਨੂੰ ਕੋਈ ਫਰਕ ਪੈਣਾ, ਨਾ ਹਾਰ ਜਿੱਤ ਦੇ ਨਾਲ ਕੁਝ ਵੀ ਏਡੀ ਗੱਲ ਨਹੀਂ ਸੀ ਹੋਣੀ। ਪਰ ਇਹਨਾਂ ਨੇ ਜਿਹੜੀ ਹੁਣ ਆਹ ਇੱਕ ਪੰਗਾ ਮੋਲ ਲੈ ਲਿਆ ਆਪਣੇ, ਇਹ ਹੁਣ ਕਣਕ ਦੀਆਂ ਵਾਢੀਆਂ ਤੋਂ ਬਾਅਦ ਕਿਸਾਨ ਦੇਖਦੇ ਆ ਕਿੱਧਰ ਨੂੰ ਕੀ ਕਰਦੇ ਕੀ ਨਹੀਂ ਕਰਦੇ। ਇਹ ਆਪਾਂ ਨੂੰ ਵੀ ਪਤਾ ਕਿ ਜੇਕਰ ਉਹ ਇਕੱਠੇ ਹੋ ਗਏ ਸਾਰੀਆਂ ਯੂਨੀਅਨਾਂ ਵਾਲੇ ਕਿਤੇ ਇੱਕ ਝੰਡੇ ਥੱਲੇ ਆ ਗਏ ਤਾਂ ਪ੍ਰੋਬਲਮ ਇਹਨਾਂ ਦੇ ਲਈ ਖਾਸੀ ਖੜੀ ਹੋ ਜਾਣੀ ਆ। ਸੋ ਖੈਰ ਬੜੀਆਂ ਪ੍ਰੋਬਲਮਾਂ ਨੇ ਜੀ ਪੰਜਾਬ ਦੀਆਂ, ਪਰ ਇਹ ਪਤਾ ਨਹੀਂ, ਸਾਨੂੰ ਸਮਝ ਨਹੀਂ ਆਉਂਦੀ ਮੈਨੂੰ ਤਾਂ ਕਿ ਜਿਹੜੇ ਜਿੰਨੇ ਵੀ ਪੋਲੀਟੀਸ਼ੀਅਨ ਨੇ, ਇਹ ਜਦੋਂ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਇਹ ਨਹੀਂ ਹੁੰਦੇ, ਆਪੋਜੀਸ਼ਨ ਦੇ ਵਿੱਚ ਹੁੰਦੇ ਆ, ਉਦੋਂ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਉਦੋਂ ਤਾਂ ਇਦਾਂ ਲੱਗਦਾ ਵੀ ਇਹਨਾਂ ਤੋਂ ਚੰਗਾ ਹੀ ਕੋਈ ਨਹੀਂ, ਪਰ ਜਿੱਦੇ ਸਰਕਾਰ ਦੇ ਵਿੱਚ ਆਉਂਦੇ ਆ ਤੇ ਪਤਾ ਨਹੀਂ ਇਹਨਾਂ ਦੇ ਵਿੱਚ ਇਦਾਂ ਦਾ ਕੀ ਬਦਲਾਅ ਆ ਜਾਂਦਾ। ਤੇ ਅੱਛਾ, ਇਹਨੂੰ ਆਪਾਂ ਕਿਸੇ ਇੱਕ ਨੂੰ ਮੈਂ ਨਾ ਕਹੀਏ, ਇਹ ਸਾਰਿਆਂ ਦਾ ਹੀ ਇਹ ਹਾਲ ਆ ਪੂਰੀ ਦੁਨੀਆ ਦੇ ਵਿੱਚ, ਜਿੱਥੇ ਜਿੱਥੇ ਤੁਸੀਂ ਮਰਜ਼ੀ ਦੇਖ ਲਓ, ਵੱਡੀਆਂ ਵੱਡੀਆਂ ਗੱਲਾਂ ਕਰਕੇ ਹੈਗੇ ਆ ਕੁਛ, ਇਦਾਂ ਦੀ ਵੀ ਗੱਲ ਨਹੀਂ, ਕੁਛ ਚੁਣਿੰਦਾ ਲੋਕ ਹੈਗੇ ਆ ਜਿਹੜੇ ਆਪਣੇ ਕਹੇ ਹੋਏ ਗੱਲ ਤੇ ਖੜਦੇ ਆ। ਯੂਕੇ ਦੇ ਪ੍ਰਧਾਨ ਮੰਤਰੀ ਸੀ ਡੇਵਿਡ ਕੈਮਰਨ, ਉਹਨਾਂ ਦੀ ਵੀਡੀਓ ਵੀ ਬੜੀ ਉਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਦੋਂ ਆਪਣਾ ਸਮਾਨ ਉਹ ਆਪ ਜਿਹੜਾ ਟਿਕਾ ਰਹੇ ਸੀਗੇ, ਆਪ ਚੱਕ ਰਹੇ ਸੀਗੇ, ਤੇ ਲੋਕਾਂ ਨੇ ਕਿਹਾ ਕਿ ਦੇਖੋ ਜੀ, ਪ੍ਰਧਾਨ ਮੰਤਰੀ ਹੋਵੇ ਤੇ ਇਦਾਂ ਦਾ ਹੋਵੇ ਜਿਹੜਾ ਆਪਣਾ ਜਿਹੜਾ ਸਮਾਨ ਆ ਉਹ ਆਪ ਚੱਕ ਰਿਹਾ। ਤੇ ਉਸ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਜੇਕਰ ਯੂਕੇ ਬ੍ਰੈਕਸਿਟ ਕਰਦਾ, ਮਤਲਬ ਕਿ ਯੂਰਪੀਅਨ ਯੂਨੀਅਨ ਤੋਂ ਬਾਹਰ ਨਿਕਲਦਾ, ਇਹ ਸਾਡੇ ਲਈ ਚੰਗੀ ਗੱਲ ਨਹੀਂ। ਪ੍ਰਧਾਨ ਮੰਤਰੀ ਦੇ ਤੌਰ ਤੇ ਉਹਨਾਂ ਦੇ ਉੱਤੇ ਕੋਈ ਖਤਰਾ ਨਹੀਂ ਸੀ। ਯੂਕੇ ਨਿਵਾਸੀਆਂ ਨੇ ਬ੍ਰੈਕਸਿਟ ਚੁਣ ਲਿਆ, ਯੂਰਪੀਅਨ ਯੂਨੀਅਨ ਚੋਂ ਨਿਕਲਣਾ ਚੁਣ ਲਿਆ। ਡੇਵਿਡ ਕੈਮਰਨ ਸਾਹਿਬ ਨੇ ਕਿਹਾ ਕਿ ਐਜ਼ ਆ ਪ੍ਰਧਾਨ ਮੰਤਰੀ ਮੈਂ ਆਪਣੇ ਆਵਾਮ ਨੂੰ ਇਹ ਬੇਨਤੀ ਕੀਤੀ ਸੀ, ਜੇਕਰ ਉਹ ਮੇਰੀ ਗੱਲ ਦੇ ਨਾਲ ਸਹਿਮਤ ਹੀ ਨਹੀਂ ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਕੌਨਫੀਡੈਂਸ ਮੇਰੇ ਤੇ ਹੈਗਾ, ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਉਹਨਾਂ ਨੇ ਕਿਉਂਕਿ ਆਬਵੀਅਸਲੀ ਕੁਰਸੀ ਦੇ ਨਾਲ ਤੁਸੀਂ ਸਾਰੀ ਉਮਰ ਥੋੜ੍ਹਾ ਬੱਝੇ ਰਹਿਣਾ। ਪਰ ਇਹ ਬਹੁਤ ਇਦਾਂ ਦੇ ਬਹੁਤ ਘੱਟ ਲੋਕ ਹੁੰਦੇ ਆ, ਜ਼ਿਆਦਾਤਰ ਇਹੀ ਹੁੰਦੇ ਆ। ਦੇਖੋ ਹੁਣ ਤੁਸੀਂ ਜੇਕਰ ਇੰਟਰਨੈਸ਼ਨਲ ਨਿਊਜ਼ ਹਾਲੀਆ ਦਿਨਾਂ ਦੇ ਵਿੱਚ ਦੇਖੀ ਹੋਵੇ, ਟਰਕੀ ਦੇ ਇਸਤਾਨਬੁਲ ਦੇ ਵਿੱਚ ਨਾ ਬੜੇ ਜ਼ਿਆਦਾ ਧਰਨੇ ਪ੍ਰਦਰਸ਼ਨ ਹੋ ਰਹੇ ਨੇ। ਹੁਣ ਹੋਇਆ ਕੀ ਕਿ ਜਿਹੜੇ ਇਸਤਾਨਬੁਲ ਦੇ ਮੇਅਰ ਨੇ ਇਕਰਾਮ ਇਮਾਮੋਗਲੂ, ਇਹ ਇਸਤਾਨਬੁਲ ਦੇ ਮੇਅਰ ਨੇ। ਇਹ ਇੱਕ ਐਸੇ ਕੈਰੈਕਟਰ ਨੇ ਜਾਂ ਇੱਕ ਐਸੇ ਸਿਆਸੀ ਸ਼ਖਸੀਅਤ ਹੈ ਟਰਕੀ ਦੇ ਅੰਦਰ ਜਾਂ ਤੁਰਕੀਏ ਦੇ ਅੰਦਰ, ਹੁਣ ਤੁਰਕੀਏ ਕਿਹਾ ਜਾਣ ਲੱਗ ਪਿਆ, ਕਿ ਜਿਹੜੇ ਉੱਥੇ ਦੇ ਰਾਸ਼ਟਰਪਤੀ ਨੇ ਅਰਦਗਨ ਸਾਹਿਬ, ਉਹਨਾਂ ਨੂੰ ਟੱਕਰ ਦੇ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਇਹਨਾਂ ਨੂੰ ਨਾ ਇਹਨਾਂ ਤੇ ਇਲਜ਼ਾਮ ਵਗੈਰਾ ਜਿਹਾ ਲਾ ਕੇ ਵੀ ਜੀ ਇਹਨਾਂ ਦੀ ਫਲਾਣੇ ਜਥੇਬੰਦੀ ਦੇ ਨਾਲ ਇਹਨਾਂ ਦੀ ਗੱਲਬਾਤ ਆ ਤੇ ਰਿਸ਼ਵਤਖੋਰੀ ਦੇ ਇਲਜ਼ਾਮ ਲਗਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਬਹੁਤ ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਟਰਕੀ ਦੇ ਵਿੱਚ ਕਹਿ ਲਓ ਕਿ ਕਾਫੀ ਜ਼ਿਆਦਾ ਸਿਆਸੀ ਅਸਥਿਰਤਾ ਦਾ ਮਾਹੌਲ ਇਸ ਸਮੇਂ ਬਣਿਆ ਹੋਇਆ। ਤੁਰਕੀਏ ਤੁਹਾਨੂੰ ਪਤਾ ਕਿ ਬੜਾ ਇਹਦਾ ਆਟੋਮਨ ਤੋਂ ਲੈ ਕੇ ਪੁਰਾਣੇ ਸਮਿਆਂ ਦਾ ਬੜਾ ਤਗੜਾ ਇਹਦਾ ਇਤਿਹਾਸ ਹੈ। ਇਧਰੋਂ ਵੀ ਬਹੁਤ ਸਾਰੇ ਲੋਕ ਜਿਹੜੇ ਆ ਹਿੰਦੁਸਤਾਨ ਤੇ ਅਟੈਕ ਕਰਨ ਪਹਿਲੀਆਂ ਚਾਹੁੰਦੇ ਰਹੇ ਆ। ਸੋ ਜਿਹੜਾ ਤੁਰਕੀਏ ਦੇ ਰਾਸ਼ਟਰਪਤੀ ਅਰਦਗਨ ਸਾਹਿਬ ਆ, ਮੈਂ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਕਈ ਸਾਲ ਪਹਿਲਾਂ ਜਦੋਂ ਉਹ ਇਸਤਾਨਬੁਲ ਦੇ ਮੇਅਰ ਹੁੰਦੇ ਸੀ, ਉਹਨਾਂ ਦੇ ਨਾਲ ਵੀ ਉਸ ਸਮੇਂ ਦੀ ਸਰਕਾਰ ਨੇ ਇੱਕ ਵਾਰ ਇਦਾਂ ਹੀ ਕੀਤਾ ਸੀ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਸੀ। ਹੁਣ ਜਿਹੜੇ ਬੰਦੇ ਨਾਲ ਖੁਦ ਨਾਲ ਇਦਾਂ ਆਪ ਹੋਇਆ ਹੋਵੇ, ਉਹਨੂੰ ਤਾਂ ਪਤਾ ਹੁੰਦਾ ਨਾ ਵੀ ਇਹ ਕੀ ਚੀਜ਼ ਹੁੰਦੀ ਆ। ਤੇ ਮੈਂ ਸਿਆਸੀ ਤੌਰ ਤੇ ਹੁਣ ਅਰਦਗਨ ਸਾਹਿਬ ਦੀ ਵੀ ਉਮਰ ਹੋ ਚੁੱਕੀ ਆ, ਲੰਬਾ ਸਮਾਂ ਰਾਜ ਕਰ ਲਿਆ, ਰਾਸ਼ਟਰਪਤੀ ਕਿਸੇ ਮੁਲਕ ਦਾ ਰਹਿਣਾ ਕਿ ਛੋਟੀ ਗੱਲ ਥੋੜ੍ਹਾ ਹੁੰਦੀ ਆ ਵੀ ਕੋਈ ਨਹੀਂ ਮੈਂ ਸਿਆਸੀ ਤੌਰ ਤੇ ਆਉਣ ਦਵਾਂ ਜੇਕਰ ਮੇਰੇ ਕੋਈ ਖਿਲਾਫ ਹੁੰਦਾ, ਪਰ ਨਹੀਂ, ਜਿਹੜਾ ਕੰਮ ਆਪਣੇ ਨਾਲ ਹੋਇਆ ਸੀ ਉਹ ਕਹਿੰਦਾ ਮੈਂ ਦੂਜੇ ਨਾਲ ਵੀ ਉਹੀ ਕਰਨਾ। ਜਿਹੜੀਆਂ ਗੱਲਾਂ ਆਪੋਜੀਸ਼ਨ ਦੇ ਵਿੱਚ ਰਹਿ ਕੇ ਕਰਦੇ ਆ ਨਾ, ਸੱਤਾ ਦੇ ਵਿੱਚ ਆਉਂਦਿਆਂ ਨੂੰ ਚੇਤਾ ਭੁੱਲ ਜਾਂਦਾ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।